ਸਭ ਤੋਂ ਪਹਿਲਾਂ মিডিਆ ਦੇ ਸਾਰੇ ਸਾਥੀਆਂ ਦਾ ਬਹੁਤ ਸਵਾਗਤ ਆ ਵੈਲਕਮ ਤੁਹਾਡਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਜੀ ਔਰ ਹੁਣੇ-ਹੁਣੇ ਜਿੱਦਾਂ ਨੇ ਜੁਆਇਨ ਕੀਤਾ ਰਾਹੁਲ ਚੌਬੇ ਜੀ ਡਿਪਟੀ ਕਮਿਸ਼ਨਰ ਸੰਗਰੂਰ ਏਡੀਸੀ ਸਾਹਿਬਾਨ ਐਸਡੀਐਮ ਸਾਹਿਬਾਨ ਅੱਜ ਸਾਰੇ ਅਸੀਂ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਐਮਰਜੈਂਸੀ ਮੀਟਿੰਗ ਉਹ ਪੰਜ ਡਿਸਟ੍ਰਿਕਟ ਸੰਗਰੂਰ ਦੀ ਕੀਤੀ ਆ ਕਿ ਸੰਗਰੂਰ ਦੇ ਅੰਦਰ ਹਰਾਂ ਦੇ ਕੀ ਹਾਲਾਤ ਨੇ ਸਰੂਰ ਦੇ ਅੰਦਰ ਪਾਣੀ ਦਾ ਕੀ ਹਾਲਾਤ ਹੈ ਉਹਨਾਂ ਨੂੰ ਲੈ ਕੇ ਅਸੀਂ ਕਾਫੀ ਚਰਚਾ ਕੀਤੀ ਆ ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੌੜੇ ਹੌੜੇ ਦਮੇ-ਦਮੇ ਆਏ ਨੇ ਕਿ ਸੋ ਇਸ ਗੱਲ ਕਰਕੇ ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ 24 48 ਘੰਟਿਆਂ ਚ ਲਗਾਤਾਰ ਨਿਗਰਾਨੀ ਕਰ ਰਹੇ ਸੀ ਐਸਐਸਪੀ ਸਾਹਿਬ ਲੱਗੇ ਹੋਏ ਸੀ ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਸੀਗਾ ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ ਚ ਘੱਗਰ ਜਿਹੜਾ ਹੈਗਾ ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਅ ਬਹੁਤ ਤੇਜ਼ੀ ਨਾਲ ਨਹੀਂ ਵਧਿਆ ਸਿਰਫ 744.3 ਦੇ ਉੱਤੇ ਸਵੇਰ ਦੇ 10 ਵਜੇ ਨੋਟ ਕੀਤਾ ਗਿਆ 744.3 ਪੀਸ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ ਸੋ ਡੇਂਜਰ ਲੈਵਲ ਤੋਂ ਥੱਲੇ ਆ 300 ਹੈ ਜੀ 744 748 ਜਿਹੜਾਗਾ 748 ਪੁਆਇੰਟ ਜਿਹੜੇ ਉਹ ਡੇਂਜਰ ਲੈਵਲ ਨੇ ਡੇਂਜਰ ਲੈਵਲ ਤੋਂ ਥੱਲੇ ਆ ਔਰ ਇਨਫਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਛਲੇ ਪਾਸੋਂ ਇਹਨਾਂ ਕ ਗੱਟ ਪਿੱਛੋਂ ਪਾਣੀ ਆ ਰਿਹਾ ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ ਤੋਂ ਇਹਦਾ ਮਤਲਬ ਹੈ ਕਿ ਆਉਣ ਵਾਲੇ ਜਿਹੜੇ 20 ਘੰਟੇ ਨੇ ਉਹਨਾਂ ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਤੇਜ਼ੀ ਨਾਲ ਥੱਲੇ ਚੜ੍ਹ ਜਾਊਗਾ ਔਰ ਜਿਹੜੇ ਜਿਹੜੇ ਪਿੰਡਾਂ ਚ ਪ੍ਰੋਬਲਮ ਆਈ ਸੀ ਚਾਹੇ ਉਹ ਉਸਤਾਜ ਆ ਰਿਹਾ ਹੋਆ ਡਸਕਾ ਦਾ ਸੰਗਤਰਾ ਔਰ ਕਾਫੀ ਸਾਰੇ ਪਿੰਡਾਂ ਚ ਆਈ ਸੀ ਉੱਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਰਦਾਬਰੀ ਮਾਮਲਕ ਡਿਪਟੀ ਸਬਕਮਿਸ਼ਨ ਸਾਹਿਬ ਖੁਦ ਕਰ ਰਹੇ ਨੇ ਕਿ ਇਹਨਾਂ ਦੀ ਟੀਮ ਕਰ ਰਹੀ ਹੈ ਜਿੰਨਾ ਵੀ ਨੁਕਸਾਨ ਹੋਇਆਗਾ ਬਿਲਕੁਲ ਉਹ ਅਸੀਂ ਪੈਸੇ ਸਾਰੇ ਲੋਕਾਂ ਦੇ ਦੇਵਾ ਵਿੱਚ ਦੇ ਵੜਦਾਗਾ ਔਰ ਇਹਦੇ ਨਾਲ ਨਾਲ ਇਹ ਵੀ ਬੜੀ ਆ ਕਿ ਲਗਭਗ 11 ਜਗ੍ਹਾ ਦੇ ਉੱਤੇ ਕਨਾਲ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀਗਾ ਸੌਰੀ 18 ਜਗ੍ਹਾ ਤੇ ਹੋਇਆ ਸੀ ਬ੍ਰੀਚ 18 ਜਗ੍ਹਾ ਤੇ ਬ੍ਰੀਚ ਹੋਇਆ ਸੀਗਾ ਔਰ ਤਿੰਨ ਜਗ੍ਹਾ ਤੇ ਡਰੇਨੇ ਡਿਪਾਰਟਮੈਂਟ ਦਾ ਬ੍ਰੀਚ ਹੋਇਆ ਸੀ ਜਿਨ੍ਹਾਂ ਵਿੱਚੋਂ 12 ਬ੍ਰੀਚਸ ਜਿਹੜੀਆਂ ਨੇ ਕਿਆਂ ਉਹ ਪਲੱਗ ਕਰ ਲਈ ਜੰਨ ਜਨ ਇਹ 12 ਜਗ੍ਹਾ ਤੇ ਉੱਤੇ ਪਾਣੀ ਨੂੰ ਕਾਬੂ ਚ ਕਰ ਲਿਆ ਗਿਆ ਥੋੜਾ ਜਗ੍ਹਾ ਤੇ ਬਾਕੀ ਆ ਪਿੱਛੋਂ ਪਾਣੀ ਬੰਦ ਕੀਤਾ ਹੋਇਆਗਾ ਉਹਨਾਂ ਨੂੰ ਪਲੱਗਿੰਗ ਦਾ ਕੰਮ ਜਿਹੜਾ ਚੱਲ ਰਿਹਾ ਉਹ ਵੀ ਅੱਜ ਦਾ ਸਮੇਂ ਦਾ ਅੱਜ ਸਾਰਾ ਕੰਮ 100% ਕੰਪਲੀਟ ਹੋ ਜਾਊਗਾ ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਣੀ ਨੁਕਸਾਨ ਨਹੀਂ ਹੋਇਆ ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ ਬਟ ਲੇਕਿਨ ਜਿਹੜਾ مالی ਨੁਕਸਾਨ ਕਈ ਜਗ੍ਹਾ ਤੇ ਹੋਇਆਗਾ ਕਈ ਘਰਾਂ ਦਾ ਵੀ ਹੋਇਆਗਾ ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਈ ਹੈ ਕਿ ਇਸ ਤੋਂ ਬਿਨਾ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆਇਆ ਤਾਂ ਪਾਣੀ ਤੋਂ ਕੁਝ ਡਿਜ਼ੀਜ਼ਸ ਪੈਦਾ ਹੁੰਦੀਆਂ ਨੇਗੀਆਂ ਕੁਝ ਬਿਮਾਰੀਆਂ ਜਿਹੜੀਆਂ ਪੈਦਾ ਹੁੰਦੀਆਂ ਨੇਗੀਆਂ ਨਾ ਵਪਾਰੀਆਂ ਬਿਮਾਰੀਆਂ ਦੇ ਲੋਕ ਥਾਮ ਦੇ ਲਈ ਪਹਿਲਾਂ ਤੋਂ ਹੀ ਟੀਮਾਂ ਭੇਜਿਆ ਜਾਣ ਅੱਜ ਇਨਸ਼ੋਰ ਕੀਤਾ ਡੀ7 ਨੇ ਉਹ ਸਾਰੀਆਂ ਟੀਮਾਂ ਜਾਣਗੇ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾ ਜਿਨ੍ਹਾਂ ਲੋਕਾਂ ਨੂੰ ਪੈਰਾਂ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕਅਪ ਹੋਊਗਾ ਔਰ ਜੇ ਕਿਤੇ ਸੰਭਾਵਨਾ ਹੋਈ ਤਾਂ ਇਮੀਡੀਏਟਲੀ ਜਿਹੜਾ ਉਹਦਾ ਟ੍ਰੀਟਮੈਂਟ ਕੀਤਾ ਜਾਊਗਾ ਬਿਮਾਰੀ ਨਾਲ ਬਿਮਾਰੀ ਸਾਹਮਣੇ ਆਈ ਜਿਹੜੀ ਪਾਣੀ ਚੋਂ ਪੀ ਹੈ ਜੀ ਐਗਰੀਕਲਚਰ ਹਜੇ ਤੱਕ ਸਰਵੇ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ ਕਿਉਂਕਿ ਹਜੇ ਤਾਂ ਕਾਫੀ ਸਾਰੇ ਡੁਬੀ ਹੈ ਕਾਫੀ ਸਾਰੇ ਪਿੰਡਾਂ ਦੀ ਆ ਸੋ ਕਿਉਂਕਿ ਵਿੱਚ ਬੜਿਆ ਨਹੀਂ ਜਾ ਸਕਦਾ ਹਜੇ ਬਾਪਿਆਂ ਨਹੀਂ ਜਾ ਸਕਦਾਗਾ ਸੋ ਇਤਤਿਆ ਦੋ ਦਿਨਾਂ ਤੱਕ ਕੰਪਲੀਟ ਸਿਟੀ ਜਿਹੜੀ ਆ ਸਾਹਮਣੇ ਆ ਉਹ ਤੋਂ ਬਾਅਦ ਆ ਕਿੱਲੇ ਪਿੰਡਾਂ ਦੇ ਟੈਂਡਰ ਨਹੀਂ ਹੋਏ ਇਸ ਹਿਸਾਬ ਨਾਲ ਲੈ ਕੇ ਪਰਿਵਾਰ ਕਿੰਨੇ ਪਿੰਡ ਤੋਂ ਮਿਵਾ ਨਹੀਂ ਹੋਇਆ ਦਾ ਨਾਮ ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ ਤੇ ਜ਼ਿਆਦਾ ਪ੍ਰਭਾਵਿਤ ਹੋਏ ਨੇ ਕਿ ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ ਸੋ ਇਸੇ ਗੱਲ ਕਰਕੇ ਕੋਈ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ ਜੀਮਾ ਸਾਹਿਬ ਜਿਹਨੂੰ ਪ੍ਰੋਗਰਾਮ ਆਪੀਆ ਫਾਟਾ ਦਾ ਹੈ ਸੀਐਮ ਸਾਹਿਬ ਦੇ ਪਿੰਡ ਸੰਦੋਲ ਦੇ ਵਿੱਚ ਅਜੇ ਇੱਕ ਵੀਡੀਓ ਵਾਇਰਲ ਹੋਈ ਹੈ ਉਸ ਦੇ ਪ੍ਰਸ਼ਾਸਨ ਤੇ ਲੋਕ ਨੇ ਜਿਹੜੇ ਸੋ ਚਰਪ੍ਰ ਇਹ ਆਪਾਂ ਟੂਪਾਂ ਵਾਲੀ ਕੱਢਣੋਂ ਲੈ ਕੇ ਕੋਈ ਪਛਾਣ ਨਹੀਂ ਹੋਣੀ। ਉਥੇ ਇਹ ਸੀਗਾ ਕਿ ਇੱਕ ਸੜਕ ਜਿਹੜੀ ਉਹ ਸੜਕ ਤੋੜ ਦਿੱਤੀ ਜਾਵੇ। ਸੋ ਪਾਣੀ ਦਾ बहाव ਜੇ ਉਹ ਸੜਕੇ ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ। ਕੁਝ ਬੰਦੇ ਕਹਿੰਦੇ ਸੀ ਸੜਕ ਦਾ ਤੋੜੀ ਜਾਵੇ। ਕੁਝ ਅਗਲੇ ਪਿੰਡ ਜਿਹੜਾ ਵੱਨ ਲਾਇਆ ਗਿਆ ਸੀਗਾ ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ ਇਹਨਾਂ ਨਾਲ ਰابطਾ ਕਾਇਮ ਕੀਤਾ ਕਿ ਉਹਦਾ ਹੱਲ ਅਸੀਂ ਕੱਢ ਲਵਾਂਗੇ ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹੇ ਆਗੇ ਸੋ ਕਈ ਵਾਰ ਪੈਨਿਕ ਚ ਹੋ ਜਾਂਦਾ ਹੈਗਾ ਸੋ ਉਹਨਾਂ ਦੇ ਨਾਲ ਰਾਬਤਾ ਕਾਇਮ ਹੈਗਾ ਸਰਪੰਚ ਸਾਹਿਬ ਨਾਲ ਮੈਂ ਹੁਣੀ ਗੱਲ ਕਰਕੇ ਹਟਿਆਗਾ ਸਥਿਤੀ ਕਾਬੂ ਚ ਆ ਗਈ ਪਾਣੀ ਜਿਹੜਾ ਉਹਦਾ ਲੈਵਲ ਵੀ ਜਿਹੜਾ ਹੈਗਾ ਆਈ ਥਿੰਕ 1 ਫੁੱਟ ਤੋਂ نیچے ਜਿਹੜਾ ਥੱਲੇ ਹੋ ਗਿਆ ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ ਬਾਰਸ਼ਾਂ ਬੰਦ ਹੋ ਚੁੱਕੀਆਂ ਇਹ ਡਰੇਨਾਂ ਦੇ ਸਾਰੇ ਟੈਂਕ ਟੂ ਹੋਇਆ ਸੀ ਜਿਸ ਮਤਲਬ ਪਹਿਲਾਂ ਤੋਂ ਹੀ ਬਾਅਦ ਪਤਾ ਮੌਕੇ ਤੇ ਆ ਕੇ ਪ੍ਰਸ਼ਾਸਨ ਪੰਪਾ ਭਰ ਰੁਕਦਾ ਉਹ ਕੰਮ ਕੀ ਹੈ ਅ ਦੇਖੋ ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਆ ਸਮੇਂ ਰਹਿੰਦੇ ਮੁਕੰਮਲ ਕੀਤੀ ਆ ਪਰ ਲੇਕਿਨ ਜੇ ਬਾਰਸ਼ ਤੇਜ਼ ਆ ਜਾਵੇ ਬਾਰਸ਼ ਜ਼ਿਆਦਾ ਆ ਜਾਵੇ ਕਿਉਂਕਿ ਬਾਰਸ਼ ਕੇ ਲਈ ਪੰਜਾਬ ਦੀ ਨਹੀਂ ਹੈਗੀ ਇਹ ਜ਼ਿਆਦਾ ਹਿਮਾਚਲ ਦੀਆ ਜੰਮੂ ਕਸ਼ਮੀਰ ਦੀਆ ਉਦੋਂ ਉੱਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ ਉਹ ਪਾਣੀ ਦੇ ਕਾਰਨ ਜਿਹੜੇ ਫਲਡ ਦੀ ਸਿਚੁਏਸ਼ਨ ਬਣੀ ਹੈਗੀ ਆਦਰਵਾਈਜ਼ ਜਿਹੜਾ ਹੈਗਾ ਨਾਰਮਲ ਕੋਰਸ ਦੇ ਵਿੱਚ ਦਮ ਹੀ ਪੈਣਾ ਸੀ ਉਹਦੇ ਪ੍ਰਬੰਧ ਮੁਕੰਮਲ ਨੇ ਜਦੋਂ ਉਹਨੇ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਉੱਥੋਂ ਤਾਂ ਕਹਿਣਾ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਪਾਣੀ ਪਾਓ ਇੰਨਾ ਪਾਓ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮਾ ਜਿਹੜਾ ਉਸ ਹੱਬ ਨਾਲ ਹੋਣਾਗਾ ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿੰਦਾਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਲਏ ਗਏ ਪੂਰੀਆਂ ਟੀਮਾਂ ਵੀ ਤਾਇਨਾਤ ਤਾਇਨਾਤ ਲਗੀਆਂ ਕਿਸੇ ਵੀ ਕਿਸਮ ਦਾ ਐਮਰਜੈਂਸੀ ਹੋਊਗੀ ਉਹਦੇ ਨਾਲ ਚੰਗੇ ਤਰੀਕੇ ਨਾਲ ਨਿਯੰਤਰਣ ਆ। ਪੰਜਾਬ ਦੇ ਚੋੜੀਨਾ ਸਫਾਈ ਦਾ ਕੋਈ ਟੈਂਡਰ ਨਹੀਂ ਸੀ ਹੋਇਆ ਜਿਹੜਾ ਜਿਹੜੇ ਕਰਕੇ ਇੰਨਾ ਨੁਕਸਾਨ ਆ ਬੋਦੀਆਂ ਬਹੁਤ ਦੇਖਣ ਨੂੰ ਮਿਲੀਆਂ ਨੇ ਮੈਂ ਦੱਸ ਰਿਹਾ 3 ਕਰੋੜ 73 ਲੱਖ ਰੁਪਏ ਜਿਹੜਾ ਉਹ ਟੈਂਡਰ ਹੋਏ ਸੀਗੇ ਕੰਮ ਮੁਕੰਮਲ ਹੋਏ ਸੀ ਬੂਟੀ ਜਿਹੜੀ ਆ ਬੜੀ ਤੇਜ਼ੀ ਨਾਲ ਪੈਦਾ ਹੋ ਜਾਂਦੀ ਹੈਗੀ ਜੂਨ ਤੱਕ ਉਹ ਕੰਮ ਮੁਕੰਮਲ ਹੋ ਚੁੱਕੇ ਸੀਗੇ ਇਹ ਬੂਟੀ ਪਿੱਛੋਂ ਕੀ ਹੁੰਦਾ ਜਦੋਂ ਤੇਜ਼ੀ ਨਾਲ ਪਾਣੀ ਆਇਆ ਪਿੱਛੋਂ ਕਿਤੇ ਥੋੜੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾਗਾ ਉੱਥੇ ਆ ਕੇ ਉਹ ਬੂਟੀ ਜਿਹੜੀ ਆ ਫਸ ਜਾਂਦੀ ਆ ਪਰ ਲੇਕਿਨ ਟੀਮਾਂ ਲੱਗੀਆਂ ਨੇ ਜੀਸੀਬੀ ਮਸ਼ੀਨਾਂ ਲੱਗੀਆਂ ਨੇ ਲਗਾਤਾਰ ਬੂਟੀ ਜਿਹੜੇ ਕੱਢੇ ਜਾ ਰਹੇ ਆ ਪਾਣੀ ਜਿਹੜਾ ਫਰਦਰ ਫਲੋ ਹੋ ਰਿਹਾ ਪਾਣੀ ਜਿਆਦਾ ਰੱਖਾਂ ਦੇ ਵਿੱਚ ਨਹੀਂ ਜਾਂਦੀ ਆ ਅਰੀਕਨ ਸਤ ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ ਜਿਆਦਾਤਰ ਸਰ ਸੀਵਰੇਜ ਲਾਈਨਾਂ ਵਿੱਚ ਹੀ ਜਾਂਦੀ ਹੈ ਲੇਕਿਨ ਸਰ 26 ਦਿਨਾਂ ਤੋਂ ਸੀਵਰੇਜ ਕਰਮਚਾਰੀ ਹੜਤਾਲ ਦੇ ਕਰਕੇ ਸੀਵਰੇਜ ਸਾਰੇ ਬਲੌਕ ਹੋ ਚੁੱਕੇ ਹੈ ਬਿਲਕੁਲ ਉਹਨਾਂ ਨੇ ਮੀਟਿਆ ਲਗਾਤਾਰ ਹੋਇਆ ਉਹਨਾਂ ਨੇ ਕਿਹਾ ਐਮਰਜੈਂਸੀ ਸੇਵਾਵਾਂ ਮਹਾਲ ਕੀਤੀਆਂ ਉਹਨਾਂ ਨੇ ਕਿਉਂਕਿ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ ਠੀਕ ਆ ਸੰਗਰੂਰ ਚ ਮੈਂ ਖੁਦਾਂ ਕੇ ਆਇਆਗਾ ਪਾਣੀ ਦੀ ਕੋਈ ਸਮੱਸਿਆ ਹੈ ਸੰਗਰੂਰ ਜਿੱਦੇ ਮੀਂਹ ਪੈਂਦਾ ਸਾਰਾ ਡੁੱਬਿਆ ਜਾਂਦਾ ਸੰਗਰੂਰ ਦੇਖੋ ਜਦੋਂ ਮੀਂਹ ਪੈਂਦਾ ਨਾ ਜਦੋਂ ਮੀਂਹ ਪੈਂਦਾਗਾ ਮੀਂਹ ਪੈਣ ਤੋਂ ਬਾਅਦ 24 ਘੰਟਿਆਂ ਚ ਇਹ ਨਹੀਂ ਹੈਗਾ ਕਿ ਪਾਣੀ ਹੋ ਜੂ ਤਾਂ ਸਭਾ ਲੱਗਦਾ ਇਹ ਤੁਸੀਂ ਯੂਐਸਏ ਵੀ ਚਲੇ ਜਾਓਗੇ ਇੰਗਲੈਂਡ ਵੀ ਚਲੇ ਜਾਓਗੇ ਉਹ ਤਾਂ ਬਾਰਸ਼ ਦਾ ਲੈਵਲ ਆ ਜਾਂਦਾਗਾ ਉਹਦੇ ਲਈ ਵੀ 4-5 ਘੰਟੇ 10 ਘੰਟੇ ਮੈਂ ਯੂਐਸਏ ਆਪਨੇ ਕੀ ਹੈ ਮੇਰੀ ਗੱਲ ਸੁਣੋ ਜਦੋਂ بارش ਹੁੰਦੀ ਆ ਤਾਂ ਉੱਥੇ ਉਹਦਾ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾਗਾ ਸੋ ਉਹਨਾਂ ਦਾ ਟਾਈਮ ਤਾਂ ਜ਼ਰੂਰ ਲੱਗਦਾਗਾ ਜਿੱਦਾਂ ਚਾਹੀਦਾਗਾ ਜੀ ਅੱਛੇ 24 ਘੰਟੇ ਪਾਣੀ ਜੇ 24 ਘੰਟੇ ਨਹੀਂ ਜਦੋਂ 24 ਘੰਟੇ ਨਹੀਂ ਪਈ ਜਾਂਦਾਗਾ ਡੀ ਸੀ ਸਾਹਿਬ ਬਿਲਕੁਲ ਇਹਨਾਂ ਨੇ ਹਜੇ ਦੋ ਦਿਨ ਹੋਏ ਨੇ ਜੁਆਇਰ ਕੀਤਾਗਾ ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਨੇ ਜਿੱਥੇ ਵੀ ਕਿਤੇ ਆ ਗਈ ਚਾਹ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ ਉਹਨੂੰ ਤੁਰੰਤ ਰੇਟੋ ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸੁਰੱਖਿਆ ਜੋ ਆਈਪੀਐਸ ਦੇ ਪੁਲੀਸ ਉਹ ਪਿਛੇ ਡਰੇਨੈਕਸ ਵੀ ਨਾ ਮਾਫੂ ਕੀਤਾ ਲਿਓਗੇ ਠੰਡ ਨਹੀਂ ਹੈ ਠੰਡ ਹੈ ਉਹ ਥੋੜੀ ਜੀ ਬੇਲਬੂਟੀ ਜੀ ਕੱਟ ਗਈ ਜੋ ਫੇਰ ਉਹਦੇ ਉੱਤੇ ਥੋੜੀ ਬੇਲ ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾਗਾ ਕਿ ਬੇਲਬੂਟੀ ਹੋਈ ਨਹੀਂ ਹੈਗੀ ਉਹ ਪਿੱਛੋਂ ਜੁ ਥੋੜੀ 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 ਕਿਤੇ ਥੋੜੀ ਰਹਿ ਗਈ ਕਿਤੇ ਪੈਦਾ ਹੋ ਗਈ ਜਾਂ ਕੱਢਣ ਵੇਲੇ ਕਿਸੇ ਨੇ ਕੱਢ ਕੇ ਸਾਈਡ ਤੇ ਰੱਖੀ ਅਗਲੇ ਚੱਕ ਕੇ ਬਚੜਤੀ